ਮਹਾਂਤਪਿਤੇ ਜੀ ਪਰਮਾਤਮਾ ਵਾਲਮੀਕੀ ਮਹਾਰਾਜੀ ਦਾ ਪਵਨ ਆਸ਼ੀਰਵਾਦ ਲੈ ਕੇ ਇੱਥੇ ਪਹੁੰਚੇ ਸਨ ਉਹਨਾਂ ਦੇ ਨਾਲ ਸਾਡੇ ਨਿਸ਼ਾਨ ਜੀ ਔਰ ਸਾਡੇ ਰੋਹਿਤ ਆਪਣੋ ਜੀ ਉਹਨਾਂ ਦੀ ਸਾਰੀ ਟੀਮ ਜੜੀ ਹੈ ਇੱਥੇ ਪਹੁੰਚੀ ਹੈ ਔਰ ਕੱਲੀ ਸੁਰਖਾ ਸੈਨਾ ਦੇ ਬਹੁਤ ਸਪਾਦਰ ਸਾਡੇ ਰਾਸ਼ਟਰੀ ਅਧਿਕਾਰੀ ਜੀ ਸ਼ਬੀਦ ਰਾਵੜ ਜੀ ਉਹਨਾਂ ਦੇ ਬੇਸ਼ਾਨਤ ਦੇ ਨਾਲ ਅੱਜ ਪਾਪਾ ਜੀ ਦੀ ਇੱਕ ਇਹਨ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਗਈ ਆ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਇਹਨੂੰ ਪਹੁੰਚ ਲਾਇਆ ਗਿਆ ਹੈ ਮੈਂ ਆਸ ਕਰਦਾ ਬੱਲਬੀ ਜੀ ਕੋਲੋਂ ਕਿ ਬੱਬੀ ਪਹਿਲੇ ਬਹੁਤ ਪ੍ਰਚਾਰ ਕਰਦੇ ਆ ਉਹ ਹੁਣ ਹੋਰ ਵੀ ਧੂਰਵਾਦਿਕੀ ਦੀ ਔਰ ਬਾਬਾ ਸਾਹਿਬ ਉਹ ਬੇਚਰਦਾ ਜਿਹੜਾ ਮਿਸ਼ਨ ਹੈ ਉਸ ਨੂੰ ਕਰ ਕਰ ਦੇ ਵਿੱਚ ਚਾਲੰਦੀ ਕੋਸ਼ਿਸ਼ ਕਰਾਂਗੇ ਔਰ ਜੋ ਬੋਲੀ ਤੋਂ ਦੇ ਉੱਪਰ ਧਰਮ ਦੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਕੋਈ ਯੂਪੇ ਦਾ ਆਂਦੀ ਹੈ ਉਹ ਉਸ ਦੇ ਵਿੱਚ ਸੰਗਠਨ ਦੇ ਵਿੱਚ ਸਾਰਿਆਂ ਦਾ ਸਾਥ ਦੇ ਲਈ ਬਹੁਤ ਬਹੁਤ ਧੰਨਵਾਦ ਜੈਵਾਤੀ ਕੀ ਇੱਥੇ ਵੀ ਜੈ ਆਪ ਜੀ ਸਭਾ ਹਾਂਜੀ ਜੈ ਨਾਗਿੰਦੀ ਦੀ ਖਰਾ ਹੈ ਬਾ ਕੀਤੇ ਮੈਂ ਆਪਣੇ ਸਾਰੇ ਮਾਤਵਾਂ ਤੋਂ ਬਾਅਦ ਸਦਾ ਦੀ ਸੁਭੀ ਸੁਭੀ ਹੋਇਆ ਸਤਿਮਾਨ ਸਾਹਿਬ ਜੀ ਕੋ ਲਿਖੜਾ ਉਲੀ ਮਨਸ਼ਾਨ ਸਿੰਘ ਜ਼ਿਲ੍ਹਾ ਪ੍ਰਧਾਨ ਦਲਿਸ਼ ਕਮਸਾਚਾਨਾ ਤਰਜਵਾਲ ਡਿਸਟ੍ਰਿਕਟ ਟ੍ਰਾਂਸਪੋਰਟਰ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਸ਼ਹੀਦ ਗਰੇਵਰ ਜੀ ਤੇ ਭਾਬਾਈ ਹੱਤਪੀਲ ਜੀ ਅਸੀਂ ਤੇ ਸਾਡੇ ਪੰਜਾਬ ਦੇ ਪ੍ਰਧਾਨ ਰੋਇ ਪੱਪੂ ਜੀ ਅਸੀਂ ਸਾਰਿਆਂ ਨੇ ਰਾਜ ਦੇ ਸਭ ਤੋਂ ਅੱਜ ਜਿਦਲੀ ਮੰਡਲ ਜਿਹਨਾਂ ਨੂੰ ਸੰਤ ਮੰਡਲ ਮਤ ਸੰਤ ਮੰਡਲ ਦੇ ਵਿੱਚ ਕੋ ਜਿੱਦਾਂ ਪ੍ਰਭਾਨੂ ਦਾ ਆਦਾਸਪੋਰਟ ਤੋਂ ਸਵੀ ਸੁਰੱਖਿਆ ਚਾਣਦਾ ਆ પછી ਇਹਨਾਂ ਨੂੰ ਉਡਾਈ ਦੇਣੀ ਆ ਤੇ ਇਹ ਉਡਾਈ ਦੇ ਪਾਤਰ ਨੇ ਜੈ ਹਰ ਕੀ ਧੜੇ ਜੋ ਬਲੇ ਸੋ ਨਿਰਭੈ ਭਗਵਾਨ ਵਾਲਕੀ ਮਹਾਰਾਜ ਕੀ ਜੈ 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 ਭਾਰਤ ਹੋਰ ਅੱਜ ਇੱਕ ਵਿਸ਼ੇਸ਼ ਗੀੜੀ ਆ ਰੋਸਪੋਰਟ ਦੇ ਜਿਹੜਾ ਪਤਾ ਹਲ ਨਿਸ਼ਾਨ ਕਚਾਂਗੀ ਉਹਨਾਂ ਦੇ ਨਾਮ ਦੇ ਰੋਗੀ ਕਟੂ ਦੀ ਜਿਹੜੀ ਪੰਜਾਬ ਦੇ ਵਪਰਥਾਨ ਨੇ ਜੂਟੀ ਨੂੰ ਚੇਤਨਸ਼ੋਭਾ ਤੇ ਜੀ ਉਹ ਲੋਕਾਂ ਨੇ ਨਾਲ ਜਿੰਨੀ ਵੀ ਟੀਮ ਪਹੁੰਚੀ ਹੈ ਸੁੰਜੀ ਟੀਮ ਦਾ ਮਤਲਬ ਬੱਧੀਆ ਦਾਂ ਦੇਨੇ ਪਰ ਅਸੀਂ ਇਹਨਾਂ ਤੋਂ ਆਸ ਰੱਖਦੇ ਹਾਂ ਕਿ ਅੱਗੇ ਚੱਲ ਕੇ ਵੀ ਸਮਾਜ ਦੀ ਸੇਵਾ ਦੇ ਵਿੱਚ ਵੱਧ ਚੱਲਗੇ ਭਲਾ ਕਿ ਪ੍ਰੋਜੈਕਟ ਲਈ ਸਮਾਜ ਦੀ ਕਿਤੇ ਵੀ ਜ਼ਰੂਰਤ ਪੈਂਦੀ ਹੈ ਸੰਤਨਾਂ ਨੂੰ ਸੰਤਾਂ ਨੂੰ ਜਾਂ ਸਾਡੇ ਸਮਾਜ ਦੀ ਕਿਸੇ ਸੰਸਥਾ ਨੂੰ ਜਾਂ ਸਮਾਜ ਦੇ ਹੋਰ ਵੀ ਜਥੇਬੰਦੀਆਂ ਨੂੰ ਕਦੇ ਸਵਿਛਾ ਸਹਿਨਾਨੰਦ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆ ਔਰ ਸਮਾਜ ਦੇ ਹਰ ਉਸੁੱਕਤੇ ਵਿੱਚ ਅਸੀਂ ਜਿੰਦਰਾਤ ਸਮਾਜ ਦੀ ਸੇਵਾ ਵਿੱਚ ਉਤਸਰਵਾਂਗੇ ਪਰ ਇੱਕ ਵਾਰ ਫੇਰ ਤੋਂ ਮੈਂ ਮਾਨਨਕ ਕੀ ਦਾਸ ਜੀ ਨੂੰ ਨਾ ਦਿਓ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ